ਗੁਰਦਾਸਪੁਰ ਦੇ ਸਕੂਲ ਆਫ ਐਮੀਨੈਂਸ ਵਿੱਚ ਅੱਜ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਪਈਆਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਵੋਟ ਗਿਣਤੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਅਤੇ ਗਿਣਤੀ ਦੀ ਪ੍ਰਕਿਰਿਆ ਸ਼ਾਂਤਮਈ ਢੰਗ ਨਾਲ ਅੱਗੇ ਵਧ ਰਹੀ ਹੈ। ਜਾਣਕਾਰੀ ਮੁਤਾਬਕ ਗੁਰਦਾਸਪੁਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਕੁੱਲ 25 ਜ਼ੋਨਾਂ ਵਿੱਚੋਂ ਸੱਤ ਉਮੀਦਵਾਰ ਪਹਿਲਾਂ ਹੀ ਬਿਨਾਂ ਮੁਕਾਬਲੇ ਜਿੱਤ ਹਾਸਲ ਕਰ ਚੁੱਕੇ ਹਨ, ਜਦਕਿ 18 ਜ਼ੋਨਾਂ ਵਿੱਚ ਚੋਣਾਂ ਹੋਈਆਂ ਹਨ, ਜਿਨ੍ਹਾਂ ਦੇ ਨਤੀਜੇ ਅਜੇ ਐਲਾਨੇ ਜਾਣੇ ਬਾਕੀ ਹਨ। ਉੱਥੇ ਹੀ ਬਲਾਕ ਸੰਮਤੀ ਦੀਆਂ ਕੁੱਲ 204 ਸੀਟਾਂ ਵਿੱਚੋਂ 64 ਉਮੀਦਵਾਰ ਬਿਨਾਂ ਮੁਕਾਬਲੇ ਜਿੱਤ ਚੁੱਕੇ ਹਨ, ਜਦਕਿ 140 ਸੀਟਾਂ ਲਈ VOTING ਹੋਈ ਸੀ, ਜਿਨ੍ਹਾਂ ਦੀ ਗਿਣਤੀ ਜਾਰੀ ਹੈ। FatehgarhChurian ZilaParishad ਦੇ ਜ਼ੋਨ ਕਾਲਾ ਅਫਗਾਨਾ ਤੋਂ ਸ਼ੁਰੂਆਤੀ ਰੁਝਾਨਾਂ ਵਿੱਚ ਕਾਂਗਰਸ ਅੱਗੇ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਬਟਾਲਾ ਵਿੱਚ ਵੀ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਇਸ ਦੌਰਾਨ ਗੁਰਦਾਸਪੁਰ ਦੇ ਕਾਊਂਟਿੰਗ ਸੈਂਟਰ ਦਾ ਜਾਇਜ਼ਾ ਲੈਣ ਲਈ ਚੋਣ ਅਬਜ਼ਰਵਰ ਹਰਪ੍ਰੀਤ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਗਿਣਤੀ ਪ੍ਰਕਿਰਿਆ ਅਤੇ ਸੁਰੱਖਿਆ ਪ੍ਰਬੰਧਾਂ ਦਾ ਨਿਰੀਖਣ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਨਤੀਜੇ ਪੂਰੀ ਪਾਰਦਰਸ਼ਤਾ ਨਾਲ ਜਲਦ ਐਲਾਨੇ ਜਾਣਗੇ।
ਬਿਲਕੁਲ ਜੀ, ਲੱਗ ਰਿਹਾ ਦੁਨੀਆ ਜਿਹੜੀ ਆ ਆਮ ਪਾਰਟੀ ਤੋਂ ਨਾਰਾਜ਼ ਆ। ਮੈਂ ਕਾਂਗਰਸ ਪਾਰਟੀ ਦਾ ਬਲਾਕ ਸੰਮਤੀ ਦਾ ਮੈਂਬਰ ਆ ਤੇ ਖੜਾ ਸੀ। ਹੁਣ ਉੱਪਰ ਉਹ ਅੰਦਰ ਕਾਊਂਟਿੰਗ ਵੀ ਚੱਲ ਰਹੀ ਆ, ਉਹਦੇ ਵਿੱਚ ਕਾਂਗਰਸ ਭਾਰੂ ਜਾ ਰਹੀ ਹੈ ਸਾਰਿਆਂ ਤੋਂ ਉੱਪਰ। ਝਾੜੂ ਤੇ ਮੇਰੇ ਹਿਸਾਬ ਨਾਲ ਚੌਥੇ ਨੰਬਰ ਤੇ ਸ਼ਾਇਦ ਆ ਰਿਹਾ ਹੁਣ ਤੱਕ। ਬਾਕੀ ਜਦੋਂ ਫਾਈਨਲ ਨਤੀਜੇ ਆਉਣਗੇ, ਉਹ ਤੋਂ ਕਲੀਅਰ ਹੋ ਜਾਏਗਾ ਜੀ।
ਪ੍ਰਸ਼ਾਸਨ ਨੂੰ ਲੈ ਕੇ ਤਸੱਲੀ ਹੈ ਜੀ?
ਬਿਲਕੁਲ ਜੀ, ਪ੍ਰਸ਼ਾਸਨ ਕੱਲ ਵੀ ਥੋੜੀ ਜਿਹੀ ਹੋਈ ਸੀ। ਅਸੀਂ 10 ਵਜੇ ਤੋਂ ਆ ਕੇ ਬੈਠੇ, ਕਈ 5 ਵਜੇ ਆ ਕੇ ਲੈ ਕੇ ਕਾਰਡ ਚਲੇ ਗਏ ਸੀ। ਉੱਥੇ ਥੋੜੀ ਜਿਹੀ ਤਲਖੀ ਹੋਈ, ਪਰ ਉਹ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਸਹੀ ਨੇ, ਠੀਕ ਨੇ।
ਜ਼ੋਨ 14 ਨੰਬਰ ਜੀ।
ਬਲਾਕ ਸੰਮਤੀ ਜ਼ੋਨ?
ਹਾਂਜੀ, ਬਲਾਕ ਸੰਮਤੀ।
ਹਾਂਜੀ, ਉਮੀਦਵਾਰ ਸੀ ਤੁਸੀਂ?
ਹਾਂਜੀ, ਉਮੀਦਵਾਰ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ?
ਆਮ ਆਦਮੀ ਪਾਰਟੀ ਤੋਂ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿ ਲੱਗ ਰਿਹਾ ਕਿ ਬਾਜੀ ਮਾਰ ਜਾਓਗੇ?
ਬਿਲਕੁਲ ਜੀ, ਵਧੀਆ ਮਾਹੌਲ ਲੱਗ ਰਿਹਾ।
ਤੇ ਕਾਊਂਟਿੰਗ ਤੇ ਪਹੁੰਚੇ ਹੋ, ਇਸ ਤੇ ਸਾਰੇ ਪ੍ਰਬੰਧ ਠੀਕ ਲੱਗ ਰਹੇ ਆ ਜੀ?
ਬਿਲਕੁਲ ਸਹੀ ਹੈ ਜੀ।
ਕਹਿਣਾ ਚਾਹੋਗੇ ਕੁਝ?
ਹਾਂਜੀ।
ਦੱਸੋ।
ਸਭ ਕੁਝ ਮੈਂ ਠੀਕ ਚੱਲ ਰਿਹਾ ਜੀ, ਜੋ ਵੀ ਇੱਥੇ ਪ੍ਰਸ਼ਾਸਨ ਵਧੀਆ ਕਰ ਰਿਹਾ ਆਪਣਾ ਕੰਮ।
ਸਬ ਡਿਵੀਜ਼ਨ ਦੇ ਕਾਊਂਟਰ ਸੈਂਟਰ ਤੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਨ। ਮੇਨ ਗੇਟ ਤੇ, ਅੰਦਰ ਐਂਟਰੀ ਦੇ, ਅੰਦਰਲੇ ਐਂਟਰੀ ਦੀ ਗੇਟ ਤੇ ਪੂਰੀ ਫ੍ਰਿਸਕਿੰਗ ਹੋ ਰਹੀ ਹੈ। ਜਿਨ੍ਹਾਂ ਕੋਲ ਅਥਾਰਟੀ ਹੈ, ਉਹੀ ਅੰਦਰ ਆ ਰਹੇ ਨੇ, ਬਾਕੀ ਕਿਸੇ ਨੂੰ ਅੰਦਰ ਆਉਣਾ ਅਲਾਉਡ ਨਹੀਂ ਹੈ। ਅਸੀਂ ਸਾਰੇ ਆਪਣੇ ਕਾਊਂਟਰ ਸੈਂਟਰ ਦੀ ਐਂਟੀ ਸੈਬੋਟੇਜ ਚੈੱਕ ਕਰ ਲਿਆ ਤੇ ਸਾਡੇ ਕੋਲ ਦੂਜੇ ਇਕਵਿਪਮੈਂਟ ਹੈਗੇ ਆ ਚੈਕਿੰਗ ਵਾਲੇ, ਉਹਨਾਂ ਚੈਕਿੰਗ ਕਰ ਰਹੇ ਆ ਤੇ ਸਾਡੀ ਹਰ ਛੋਟੀ ਛੋਟੀ ਗੱਲ ਤੇ ਵੀ ਸਾਡੀ ਪੈਣੀ ਨਿਗਾਹ ਹੈ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.